ਸਤਿ ਸ੍ਰੀ ਅਕਾਲ ਜੀ। ਸਿਆਣਿਆਂ ਨੇ ਸਹੀ ਗੱਲ ਕਹੀ ਸੀ ਕਿ ਇਨਸਾਨ ਆਪਣੀ ਗਲਤੀਆਂ ਤੋਂ ਹੀ ਸਿੱਖਦਾ, ਲੇਕਿਨ ਗਲਤੀਆਂ ਕਰਨਾ ਜਿਸਦਾ ਸੁਭਾਅ ਬਣ ਜਾਵੇ, ਉਹਨੂੰ ਤੁਸੀਂ ਕੀ ਕਹੋਗੇ? ਤੁਸੀਂ ਦੱਸੋ ਕਿ ਕੋਈ ਨਿਆਣੇ ਦੇ ਦਿਲੋਂ ਦਿਮਾਗ ਤੇ ਜ਼ਹਿਰ ਘੋਲਣਾ ਉਸਦੀ ਮਾਂ ਦੇ ਖਿਲਾਫ, ਕੀ ਇਹ ਜਾਇਜ਼ ਏ? ਦੂਸਰੇ ਦੇ ਘਰੇ ਅੱਗ ਲਗਾ ਕੇ ਆਪਣਾ ਘਰ ਕਦੀ ਨਹੀਂ ਵਸਦਾ, ਉਸ ਘਰ ਵਿੱਚ ਕਦੀ ਵੀ ਬਰਕਤ ਨਹੀਂ ਪੈਂਦੀ। ਜਿਸ ਫੁੱਫੜ ਨੇ ਹਮੇਸ਼ਾ ਲਾਲਚ ਨੂੰ ਹੀ ਅਹਿਮੀਅਤ ਦਿੱਤੀ ਸੀ ਤੇ ਰਿਸ਼ਤਿਆਂ ਨੂੰ ਸਿਰਫ ਉਸਨੇ ਚਲਾਇਆ, ਕਦੀ ਵੀ ਨਿਭਾਇਆ ਨਹੀਂ, ਅੱਜ ਉਹੀ ਫੁੱਫੜ ਅਮਰ ਨੂੰ ਆਪਣੀ ਪਰਵਰਿਸ਼ ਦਾ ਹਵਾਲਾ ਦੇ ਕੇ ਕਹਿੰਦਾ ਹੈ ਕਿ ਮੈਨੇ ਤੈਨੂੰ ਸਾਂਭਿਆ ਸੀ, ਬਚਪਨ ਤੋਂ ਲੈ ਕੇ ਹੁਣ ਤੱਕ ਤੈਨੂੰ ਵੱਡਾ ਕੀਤਾ, ਤੇਰੇ ਸੁੱਖ ਦੁੱਖ, ਤੇਰੀ ਹਰ ਖੁਆਇਸ਼ ਨੂੰ ਪੂਰਾ ਕੀਤਾ, ਤੇਰੀ ਸਾਰੀ ਲੋੜਾਂ ਤੇਰੀ ਭੂਆ ਨੇ ਪੂਰੀਆਂ ਕੀਤੀਆਂ ਤੇ ਅੱਜ ਤੂੰ ਇਹੋ ਜਿਹਾ ਜਵਾਬ ਦੇ ਰਿਹਾ ਸਾਨੂੰ। ਉਹ ਜਵਾਈ ਸਾਰੀ ਉਮਰ ਉਸ ਘਰ ਵਿੱਚ ਤਾਂ ਹੀ ਰਿਹਾ ਕਿ ਉਸਦੇ ਦਿਮਾਗ ਵਿੱਚ ਸੀ ਕਿ ਵਕਤ ਆਣੇ ਤੇ ਸਾਰੀ ਪ੍ਰਾਪਰਟੀ ਮੈਂ ਆਪਣੇ ਨਾਮ ਤੇ ਕਰਵਾ ਲਵਾਂਗਾ। ਲੇਕਿਨ ਜਦ ਫੁੱਫੜ ਨੇ ਵੇਖਿਆ ਕਿ ਜੋ ਬੀਜ ਉਸਨੇ ਬੋਏ ਸੇ ਔਰ ਅੱਜ ਜੋ ਫਲ ਖਾਣੇ ਦਾ ਟਾਈਮ ਆਇਆ, ਉਹ ਫਲ ਸਹੁਰਾ ਜਵਾਈ ਨੂੰ ਦੇਣੇ ਦੇ ਬਜਾਏ ਆਪਣੇ ਦੋਹਤੇ ਨੂੰ ਦੇਣਾ ਚਾਹੁੰਦਾ ਹੈ, ਤੇ ਇਹ ਸੁਣ ਕੇ ਤੇ ਅੱਗ ਬਬੂਲਾ ਹੋ ਗਿਆ। ਵੱਡੇ ਬਜ਼ੁਰਗ ਕਹਿ ਕੇ ਗਏ ਨੇ ਕਿ ਇਹਜੀ ਸੇਵਾ ਦਾ ਕੀ ਫਾਇਦਾ ਜਿਹਦੇ ਪਿੱਛੇ ਸਵਾਰਥ ਹੁੰਦਾ, ਨਿਸਵਾਰਥ ਸੇਵਾ ਹੀ ਰੱਬ ਦੇ ਥਾਂ ਤੇ ਲੱਗਦੀ। ਤੁਸੀਂ ਇਹ ਗੱਲ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਅੱਜ ਅੰਮੂ ਨੇ ਜੋ ਫੁੱਫੜ ਨੂੰ ਜਵਾਬ ਦਿੱਤੇ ਸੀ, ਉਹ ਕਿੰਨੇ ਵੈਲਿਡ ਸੀ ਔਰ ਕੀ ਉਸ ਨੂੰ ਵੱਡੇ ਬਜ਼ੁਰਗਾਂ ਨਾਲ ਕੀ ਜ਼ਬਾਨ ਲੜਾਣੀ ਚਾਹੀਦੀ ਸੀ। ਦੂਸਰੀ ਤਰਫ ਲੋਕੀ ਇਹ ਵੀ ਕਹਿ ਰਹੇ ਸੀ ਕਿ ਭਈ ਫੁੱਫੜ ਦਾ ਜੋ ਸਹੁਰਾ ਸੀ, ਉਹ ਵੀ ਤੇ ਉਸਦਾ ਬਜ਼ੁਰਗ ਸੀ, ਅਗਰ ਉਹ ਇਸ ਤਰ੍ਹਾਂ ਦੀ ਗੱਲ ਆਪਣੇ ਸਹੁਰੇ ਨਾਲ ਕਰ ਸਕਦਾ ਤੇ ਅੰਮੂ ਆਪਣੇ ਫੁੱਫੜ ਨਾਲ ਕਿਉਂ ਨਹੀਂ ਕਰ ਸਕਦਾ? ਕਦੀ ਕਦੀ ਜਦ ਵੱਡੇ ਆਪਣੀ ਤਮੀਜ਼ ਭੁੱਲ ਜਾਂਦੇ ਨੇ ਔਰ ਰਾਹ ਤੋਂ ਭਟਕ ਜਾਂਦੇ ਨੇ ਤੇ ਛੋਟਿਆਂ ਨੂੰ ਉਹਨਾਂ ਨੂੰ ਯਾਦ ਦਿਲਾਣਾ ਪੈਂਦਾ। ਕਹਿੰਦੇ ਨਾ, ਤੁਸੀਂ ਕਿਸੇ ਇਨਸਾਨ ਨਾਲ ਅਗਰ ਪਿਆਰ ਨਾਲ ਪੇਸ਼ ਆਓਗੇ ਤੇ ਰਾਜਿਆਂ ਦੇ ਖਜ਼ਾਨੇ ਵੀ ਖਾਲੀ ਕਰ ਲੋਗੇ, ਲੇਕਿਨ ਅਗਰ ਤੁਸੀਂ ਆਪਣਾ ਰੋਅਬ ਤੇ ਅਕੜ ਦਿਖਾਓਗੇ ਤੇ ਤੁਹਾਨੂੰ ਕੱਖ ਵੀ ਨਹੀਂ ਮਿਲੇਗਾ। ਇਹੋ ਜਿਹਾ ਹੀ ਕੁਝ ਫੁੱਫੜ ਨਾਲ ਵੀ ਹੋਇਆ ਸੀ। ਪੂਰੀ ਜ਼ਿੰਦਗੀ ਉਸਨੇ ਲਾਲਚ ਕਰਕੇ ਇੱਕ ਹੀ ਦਿਮਾਗ ਵਿੱਚ ਰੱਖਿਆ ਕਿ ਸਾਰੀ ਪ੍ਰਾਪਰਟੀ ਮੈਂ ਆਪਣੇ ਨਾਂ ਤੇ ਕਰਾਂਗਾ, ਤੇ ਆਖਿਰ ਵਿੱਚ ਕੀ ਹੋਇਆ? ਅੰਮੂ ਨੇ ਉਸ ਨੂੰ ਘਰ ਦੇ ਬਾਹਰ ਦੇ ਦਰਵਾਜ਼ੇ ਦਿਖਾ ਦਿੱਤੇ। ਉਹ ਵੱਡੇ ਬਜ਼ੁਰਗਾਂ ਦੀ ਕਹਾਵਤਾਂ ਯਾਦ ਆ ਜਾਂਦੀ ਹੈ ਜੋ 100% ਰਾਈਟ ਹਨ ਕਿ ਭਾਈ, बुरे का अंजाम हमेशा बुरा ही होता है। ਫੁੱਫੜ ਲਈ ਇੱਕ ਕਹਾਵਤ ਬਿਲਕੁਲ ਸਹੀ ਬੈਠਦੀ ਹੈ ਕਿ ਭਈ ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਫਲ ਪਾਓਗੇ। ਜੋ ਫੁੱਫੜ ਹੈ, ਉਸਨੇ ਪੂਰੀ ਜ਼ਿੰਦਗੀ ਤੇ ਭੂਆ ਨਾਲ ਪੂਰੀ ਜ਼ਿੰਦਗੀ ਅੰਮੂ ਦੇ ਦਿਮਾਗ ਵਿੱਚ ਮਾਂ ਦੇ ਖਿਲਾਫ ਜ਼ਹਿਰ ਘੋਲਿਆ ਕਿ ਤੇਰੀ ਮਾਂ ਗੰਦੀ ਸੀ, ਇਸ ਲਈ ਵੱਖਰੀ ਹੋ ਗਈ, ਇਸ ਲਈ ਤੈਨੂੰ ਛੱਡ ਕੇ ਚਲੀ ਗਈ। ਪਹਿਲੇ ਤੇ ਦਾਦੀ ਨੇ ਮਾਂ ਪੁੱਤ ਨੂੰ ਵੱਖਰਾ ਕੀਤਾ, ਉਸ ਤੋਂ ਬਾਅਦ ਇਹ ਫੁੱਫੜ ਨੇ ਉਸਦੇ ਦਿਮਾਗ ਵਿੱਚ ਜ਼ਹਿਰ ਘੋਲਿਆ ਕਿ ਕਦੀ ਵੀ ਉਹ ਆਪਣੀ ਮਾਂ ਦਾ ਜ਼ਿਕਰ ਨਾ ਕਰੇ, ਤੇ ਅੱਜ ਉਸਦੀ ਬਦਦੁਆਵਾਂ ਤੇ ਫੁੱਫੜ ਨੂੰ ਲੱਗਣੀ ਸੀ। ਦੂਜੀ ਤਰਫ ਮਿੰਦੋ ਦੀ ਮੰਮੀ ਯਾਨੀ ਪੰਮੀ ਦੇ ਜ਼ਿੰਦਗੀ ਵਿੱਚ ਉਹ ਪੰਨੇ ਫਿਰ ਤੋਂ ਪਲਟ ਗਏ ਜੋ ਪੰਨੇ ਉਹ ਕਦੋਂ ਤੋਂ ਉਸ ਨੂੰ ਬੰਦ ਕਰ ਛੱਡੇ ਸੀ ਉਸਨੇ। ਉਹ ਕਹਿੰਦੇ ਨਾ ਕਿ ਆਪਣਾ ਅਤੀਤ ਦਾ ਸਾਇਆ ਕਦੀ ਵੀ ਸਾਡਾ ਪਿੱਛਾ ਨਹੀਂ ਛੱਡਦਾ। ਜਦੋਂ ਆਪਾਂ ਉਸ ਕੋਲ ਭੱਜ ਜਾਂਦੇ ਹਾਂ ਤਾਂ ਵੀ ਉਹ ਸਾਡੇ ਪਿੱਛੇ ਆਂਦਾ। ਤੁਹਾਨੂੰ ਦੱਸ ਦਈਏ ਕਿ ਅੱਜ ਮਿੰਦੋ ਦੀ ਮੰਮੀ ਯਾਨੀ ਪੰਮੀ ਦੀ ਜ਼ਿੰਦਗੀ 'ਚ ਇਹੋ ਜਿਹਾ ਮੋੜ ਆ ਚੁੱਕਿਆ, ਨਾ ਤਾਂ ਉਹ ਅੱਗੇ ਜਾ ਸਕਦੀ ਹੈ, ਨਾ ਤਾਂ ਪਿੱਛੇ ਭੱਜ ਸਕਦੀ ਹੈ। ਤੁਹਾਨੂੰ ਯਾਦ ਹੀ ਹੋਵੇਗਾ ਕਿ ਜਦੋਂ ਅੰਮੂ ਦੀ ਦਾਦੀ ਨੇ ਅੰਮੂ ਤੇ ਉਸਦੀ ਮੰਮੀ ਨੂੰ ਵੱਖਰਾ ਕੀਤਾ ਸੀ, ਤਾਂ ਜੋ ਪੰਮੀ ਸੀ ਉਹ ਆਪਣੇ ਪੇਕੇ ਪਰਿਵਾਰ ਗਈ ਸੀ। ਪੇਕਿਆਂ ਵਿੱਚ ਪੰਮੀ ਦੀ ਮੰਮੀ ਤੇ ਉਸਦੇ ਭਰਾ ਨੇ ਤੇ ਉਸ ਨੂੰ ਸਰਾਖਾਂ ਤੇ ਚੜ੍ਹਾਇਆ ਸੀ, ਲੇਕਿਨ ਜੋ ਉਸਦੀ ਭਾਬੀ ਸੀ ਉਹ ਉਸ ਨੂੰ ਹਰ ਦਿਨ ਤਾਣੇ ਮਾਰਦੀ ਸੀ। ਭਾਬੀ ਦਾ ਇੱਕੋ ਹੀ ਮਕਸਦ ਸੀ ਕਿ ਪੰਮੀ, ਦੋ ਬੱਚੋਂ ਦੀ ਮਾਂ, ਇਸ ਘਰ ਵਿੱਚ ਨਾ ਰਹਵੇ, ਉਹ ਇਸ ਘਰ ਤੋਂ ਕਿਵੇਂ ਵੀ ਟੁਰ ਜਾਵੇ। ਇਸ ਕਰਕੇ ਉਹ ਆਪਣੇ ਆਦਮੀ ਨੂੰ ਰੋਜ਼ ਦੇ ਰੋਜ਼ ਭੜਕਾਂਦੀ ਸੀ ਕਿ ਬਈ ਇਸ ਦਾ ਵਿਆਹ ਕਰਵਾ ਦਿਓ, ਔਰ ਇਵੇਂ ਹੀ ਹੋਇਆ। ਉਸਦੇ ਤਾਣੇ ਸੁਣ ਸੁਣ ਕੇ ਉਸਦੇ ਭਰਾ ਤੇ ਮਾਂ ਨੇ ਵੀ ਉਸਦਾ ਵਿਆਹ ਕਰਵਾ ਛੋੜਿਆ। ਵਿਆਹ ਕਰਵਾਉਣ ਤੋਂ ਪਹਿਲੇ ਉਸਦੀ ਭਾਬੀ ਨੇ ਉਸਦੇ ਸਹੁਰੇ ਪਰਿਵਾਰ ਨੂੰ ਇਹ ਦੱਸ ਦਿੱਤਾ ਕਿ ਉਸਦੀ ਸਿਰਫ ਇੱਕ ਧੀ ਏ ਮਿੰਦੋ, ਤੇ ਹੋਰ ਕੋਈ ਨਹੀਂ ਏ ਉਸਦਾ, ਬਿਨਾਂ ਪੰਮੀ ਦੇ ਇਜਾਜ਼ਤ ਲਿੱਤੇ। ਲੇਕਿਨ ਪੰਮੀ ਦੇ ਦਿਲ 'ਚ ਇੱਕੋ ਹੀ ਆਸ ਸੀ ਕਿ ਜੋ ਸਹੁਰੇ ਪਰਿਵਾਰ 'ਚ ਉਹ ਜਾ ਰਹੀ ਹੈ ਤੇ ਉਸਦਾ ਆਦਮੀ ਜ਼ਰੂਰ ਉਸਦੀ ਮਦਦ ਕਰੇਗਾ ਆਪਣੇ ਪੁੱਤ ਨੂੰ ਵਾਪਸ ਲਿਆਉਣ ਵਿੱਚ। ਲੇਕਿਨ ਜਦ ਪੰਮੀ ਨੇ ਇਹ ਗੱਲ ਆਪਣੀ ਭਾਬੀ ਸਾਹਮਣੇ ਰੱਖੀ ਤੇ ਉਸਦੀ ਭਾਬੀ ਨੇ ਸਾਫ਼ ਇਨਕਾਰ ਕਰ ਦਿੱਤਾ ਔਰ ਇਹ ਕਿਹਾ ਕਿ ਭਈ ਅਸੀਂ ਤੇਰੇ ਸਹੁਰਿਆਂ ਨੂੰ ਇਹੀ ਕਿਹਾ ਕਿ ਤੇਰੀ ਸਿਰਫ ਇੱਕ ਧੀ ਏ, ਹੁਣ ਅਗਰ ਤੂੰ ਨੇ ਆਪਣੇ ਪੁੱਤ ਬਾਰੇ ਦੱਸਿਆ ਤੇ ਤੇਰਾ ਘਰ ਫਿਰ ਤੋਂ ਉਜੜ ਜਾਵੇ। ਫਿਰ ਕੀ ਸੀ, ਇਹ ਗੱਲ ਸੁਣਨ ਤੋਂ ਬਾਅਦ ਪੰਮੀ ਦੇ ਅੱਖਾਂ 'ਚੋਂ ਹੰਝੂਆਂ ਦਾ ਸੈਲਾਬ ਬਾਹਰ ਉਮੜ ਪੜਿਆ ਕਿ ਜੋ ਉਮੀਦ ਦੇ ਬੀਜ ਉਸਨੇ ਆਪਣੇ ਦਿਲ ਵਿੱਚ ਬੋਏ ਸੀ, ਉਹ ਕਿਤੇ ਨਾ ਕਿਤੇ ਜ਼ਮੀਨ ਦੇ ਥੱਲੇ ਹੀ ਦਬ ਗਏ। ਅੱਜ ਵੀ ਪੰਮੀ ਆਪਣੇ ਦੂਸਰੇ ਵਿਆਹ ਤੋਂ ਬਾਅਦ ਇਹ ਚੀਜ਼ ਦਾ ਬੋਝ ਲੈ ਕੇ ਆਪਣੇ ਦਿਲ ਤੇ ਜੀ ਰਹੀ ਹੈ। ਲੇਕਿਨ ਇਸ ਵਾਰ ਜਦੋਂ ਰੋ ਰਹੀ ਸੀ ਤੇ ਕਿਰਨ ਉਸਦੇ ਕੋਲ ਆਈ, ਇੱਕ ਦੇਵਰਾਣੀ ਬਣ ਕੇ ਨਹੀਂ, ਲੇਕਿਨ ਇੱਕ ਭੈਣ ਬਣ ਕੇ। ਉਸਨੇ ਪੁੱਛਿਆ ਕਿ ਤੁਸੀਂ ਕਿਉਂ ਹੰਝੂ ਵਗਾ ਰਹੇ ਹੋ ਇਕੱਲੇ ਬੈਠ ਕੇ? ਤੇ ਉਸਨੇ ਪਹਿਲੇ ਤੇ ਇਨਕਾਰ ਕਰ ਛੋੜਿਆ, ਲੇਕਿਨ ਫਿਰ ਉਸਦੇ ਇਨਸਿਸਟ ਕਰਨੇ ਤੋਂ ਬਾਅਦ ਤੇ ਭਈ ਪੰਮੀ ਨੂੰ ਦੱਸਣਾ ਹੀ ਪਿਆ। ਪੰਮੀ ਨੇ ਆਖਿਰ ਸਾਰੀ ਸੱਚਾਈ ਕਿਰਨ ਨੂੰ ਦੱਸ ਦਿੱਤੀ ਕਿ ਬਈ ਆਖਿਰ ਤੁਸੀਂ ਲੋਕ ਇਹੀ ਸਮਝਦੇ ਹੋ ਕਿ ਮੇਰੀ ਇੱਕ ਧੀ ਹੈ, ਲੇਕਿਨ ਮੇਰਾ ਇੱਕ ਪੁੱਤ ਵੀ ਹੈ ਅੰਮੂ, ਜਿਸ ਨੂੰ ਮੈਂਨੇ ਖਿਡਾਇਆ ਸੀ, ਆਪਣੇ ਹੱਥ ਨਾਲ ਮੈਂਨੇ ਪਰਵਰਿਸ਼ ਕੀਤੀ ਸੀ, ਉਹ ਮੈਂ ਗੁਆਚ ਲਿਆ। ਪੰਮੀ ਇਹ ਗੱਲ ਕਿਰਨ ਨੂੰ ਬੋਲਣ ਲਈ ਇਸ ਲਈ ਹਿਚਕਿਚਾ ਰਹੀ ਸੀ ਕਿ ਉਸ ਨੂੰ ਡਰ ਸੀ ਕਿ ਇਹ ਗੱਲ ਅਗਰ ਮੇਰੇ ਆਦਮੀ ਨੂੰ ਪਤਾ ਚੱਲ ਗਈ ਤੇ ਬਈ ਉਹ ਮੈਨੂੰ ਛੱਡ ਦੇਵੇਗਾ, ਕਿਉਂਕਿ ਉਸਨੇ ਪਹਿਲੇ ਹੀ ਕਿਹਾ ਸੀ ਕਿ ਮੈਨੂੰ ਸਾਰੀ ਚੀਜ਼ਾਂ ਬਰਦਾਸ਼ਤ ਹਨ, ਲੇਕਿਨ ਝੂਠ ਬਰਦਾਸ਼ਤ ਨਹੀਂ ਹੈ। ਅਗਰ ਤੇਰੇ ਮਨ ਵਿੱਚ ਕੋਈ ਵੀ ਗੱਲ ਹੈ ਤੇ ਮੈਨੂੰ ਦੱਸ ਦੇ, ਨਹੀਂ ਤੇ ਅਗਰ ਮੈਨੂੰ ਬਾਹਰੋਂ ਬਾਅਦ ਚੋਂ ਪਤਾ ਚੱਲੀ ਤੇ ਬਈ ਉਹ ਦਿਨ ਸਾਡੀ ਜ਼ਿੰਦਗੀ ਦਾ ਆਖਰੀ ਦਿਨ ਹੋਏਗਾ ਔਰ ਅਸੀਂ ਵੱਖਰੇ ਹੋ ਜਾਣਗੇ। ਆਪਾਂ ਇਹ ਤੇ ਜਾਣਦੇ ਹਾਂ ਕਿ ਬਈ ਕਿਰਨ ਸੁਧਰ ਚੁੱਕੀ ਹੈ, ਤੇ ਹੁਣ ਆਪਾਂ ਇਹ ਦੇਖਦੇ ਹਾਂ ਕਿ ਜੋ ਸਾਰੀ ਗੱਲਾਂ, ਰਾਜ਼ ਦੀ ਗੱਲਾਂ ਪੰਮੀ ਨੇ ਕਿਰਨ ਨੂੰ ਦੱਸੀਆਂ ਤੇ ਬਈ ਉਹ ਕਿਵੇਂ ਇਸ ਦੀ ਮਦਦ ਕਰੇਗੀ ਤਾਂ ਕਿ ਇਸ ਦਾ ਪੁੱਤ ਇਸ ਨੂੰ ਵਾਪਸ ਮਿਲ ਜਾਵੇ। ਅੱਜ ਦੇ ਵੀਡੀਓ 'ਚ ਬਸ।